ਰਿੰਗ ਬੰਦ ਕਰ। ਕਾਲੇ ਉਰੇ ਆਈ ਮਾੜਾ ਕਿਆ ਫੋਨ ਦੀ ਰਿੰਗ ਬੰਦ ਕਰ ਲਓ ਸਾਰੇ ਜਾਣੇ।
ਹਾਂ, YouTube ਤੇ
ਹੋ ਗਿਆ ਲਾਈਵ। ਹਾਂ, YouTube 'ਤੇ ਕਰੋ, ਕਿਉਂਕਿ YouTube 'ਤੇ ਕੰਟੈਂਟ ਸੇਵ ਰਹਿੰਦਾ ਨਾ।
ਇੱਕ ਮਿੰਟ ਹੀ, ਕਿਵੇਂ ਹੋਊਗਾ ਇਹ ਤੇ ਦੇਖੀ ਕਰ ਦਿਓ।
ਲਿਆ ਫੜੋ।
ਬਾਅਦ ਚ ਫੇਸਬੁੱਕ ਤੇ ਕਰ ਦੂੰਗਾ
ਆ ਗਿਆ ਮੇਰੇ
ਹਾਂ, ਆ ਫੇਸਬੁੱਕ 'ਤੇ ਕਰਨਾ, YouTube ਚੱਕ ਕੇ ਫੇਸਬੁੱਕ 'ਤੇ ਕਰ ਦੇਣਾ।
ਨਾ।
ਅਰੇ ਆਈ ਹੈ ਬੇਬੀ।
ਹਾਂ, ਲਾਈਵ ਚੱਲਦਾ ਹੈ ਬਿਲਕੁਲ।
ਚਲਾ ਲਓ ਬਸ।
ਅੱਜ ਕਿੱਥੋਂ ਚੱਕ ਕੇ ਫੇਸਬੁੱਕ 'ਤੇ, ਇੱਥੋਂ ਚੱਕ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, WhatsApp ਦੇ ਗਰੁੱਪਾਂ 'ਚ।
ਹਾਂ
ਠੀਕ ਹੈ, ਫਿਰ ਜਦੋਂ ਪੰਜ ਚਾਰ ਇਕੱਠੇ ਹੋ ਜਾਣਗੇ ਨਾ ਫਿਰ ਆਪਣੇ, ਫਿਰ ਉਦੋਂ ਆਪਾਂ ਗੱਲ ਕਰਦੇ ਹਾਂ। ਇੱਕ ਵਾਰੀ ਕਰ ਦਿਓ ਸ਼ੇਅਰ, ਠੀਕ ਹੈ।
ਕਰਤੇ ਕੋਈ ਚੱਕਰ ਨਹੀਂ, ਬਾਅਦ ਚ ਦੇਖ ਲੈ।
ਕੋਈ ਗੱਲ ਨਹੀਂ, ਬਾਅਦ ਕਰ ਦਾਂਗੇ। ਕਰਤਾ ਤੁਸੀਂ ਗਰੁੱਪਾਂ 'ਚ ਵੀ ਕਰ ਥੋੜ੍ਹੀ ਆਪਾਂ
ਹੂੰ ਹੂੰ ਹੂੰ
ਹਾਂ, ਗਰੁੱਪਾਂ 'ਚ ਕਰਤਾ ਵੀਰੇ।
ਆਪਣੇ। ਜਦੋਂ ਆਪਾਂ ਦਸ ਕੁ ਬੰਦੇ ਹੋ ਗਏ ਨਾ ਲਾਈਵ, ਫਿਰ ਆਪਾਂ ਗਾਂਹ ਨਹੀਂ ਕਰਾਂਗੇ ਗੱਲ। ਆਪਣੇ ਗੁਣੇ ਗਰੁੱਪ 'ਚ ਕਰ ਦਿਓ, ਸਬਜੈਕਟ ਲਿਖ ਦਿਓ ਮਾੜਾ ਜਿਹਾ ਨਾਲ,
ਹਾਂ, ਕਰਤਾ।
ਕ੍ਰਿਕਟ ਵਾਲੇ ਸਾਰੇ ਗਰੁੱਪ, ਕ੍ਰਿਕਟ ਵਾਲੇ ਸਾਰੇ
ਬੋਲ ਕੇ ਲਿਖ ਦਿਓ। ਹਾਂ
ਹਾਂ, ਕੀ
ਗਰੁੱਪਾਂ 'ਚ
ਹਾਂ, ਸਾਰੇ ਬੋਲ ਕੇ ਨਾ ਮੈਸੇਜ ਕਰ ਦਿਓ ਵੀ ਯਾਰ ਲੱਕੀ ਚੌਹਾਨ।
ਬੋਲਾਂ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Veeru Gureh ਜੀ। ਆਪਾਂ ਅੱਜ ਪਹੁੰਚੇ ਹਾਂ ਲੱਕੀ ਚੁਹਾਣਕੇ ਵੀਰ ਦੇ ਪਿੰਡ, ਜਿੱਥੇ ਕਿ ਆਪਾਂ ਨੂੰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਸਾਤੋਂ ਸਦਾ ਲਈ ਵਿਛੋੜਾ ਪਾ ਗਿਆ ਵੀਰ ਸਾਡਾ ਲੱਕੀ ਚੁਹਾਣਕੇ। ਉਸ ਦੀ ਮਦਦ ਲਈ ਅੱਜ ਆਪਾਂ ਇੱਕ ਲਾਈਵ ਕਵਰੇਜ ਕਰਦੇ ਪਏ ਹਾਂ ਉਸੇ ਪਰਿਵਾਰ ਦੇ ਨਾਲ। ਤਾਂ ਮੇਰਾ ਵੀ ਸਾਰੇ ਭਰਾ ਬਣ ਕੇ ਇਸ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਕਿਸ ਵਧੀਆ ਤੋਂ ਵੱਧ ਤੋਂ ਵੱਧ ਐਨ ਆਰ I ਭਰਾਵਾਂ ਤੱਕ ਇਹ ਵੀਡੀਓ ਪਹੁੰਚੇ ਔਰ ਭਰਾ ਭਰਾ ਦੇ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ ਮੇਰਾ ਵੀਰ। ਅਤੇ ਗਰੁੱਪ 'ਚ ਸਾਰੇ ਆਪੋ ਆਪਣੇ ਸ਼ੇਅਰ ਕਰਿਓ ਮੇਰਾ ਭਰਾ ਬਣ ਕੇ। ਜੈ ਮਹਾਰਾਜ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਕਿ ਛੱਡ ਕੇ ਗਏ ਦੀ ਸਤਾ ਘਾਟ ਰੜ ਕੇ, ਦੁੱਖ ਭਾਵੇਂ ਦਿਲਾਂ 'ਚ ਲਕੋਏ ਜਾਂਦੇ ਨੇ, ਕਿ ਆਂਦਰਾਂ 'ਚੋਂ ਨਿਕਲੇ ਉਹ ਲਾਟ ਵੀ ਰਿਹਾ, ਕਿ ਮਾਵਾਂ ਕੋਲ ਪੁੱਤ ਜਦੋਂ ਖੋਏ ਜਾਂਦੇ ਨੇ। ਸਾਡਾ ਵੀਰ ਲੱਕੀ ਚੁਹਾਣਕੇ, ਸਭ ਨੂੰ ਪਤਾ ਹੈ ਕਿ ਬੜਾ ਪਿਆਰਾ ਵੀਰ, ਬੜੀ ਨਿਮਰਤਾ, ਬੜਾ ਨਿੱਘੇ ਜਿਹੇ ਸੁਭਾਅ ਦਾ ਵੀਰ ਸਾਡਾ ਮਾਲਕ ਸੀਗਾ, ਜਿਹੜਾ ਕਿ ਸਦਾ ਲਈ ਸਾਨੂੰ ਵਿਛੋੜੇ ਦੇ ਗਿਆ। ਆਪਣੀ ਹਰ ਕ੍ਰਿਕਟ ਫੈਮਿਲੀ ਦੀ, ਆਪਣੀ ਇੱਕ ਪੂਰੇ ਪੰਜਾਬ ਦੀ, ਪੂਰੇ ਐਨ ਆਰ I ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਬੈਠੇ ਸਭ ਨੇ ਇੱਕ ਫੈਮਿਲੀ ਆ। ਅਤੇ ਜਦੋਂ ਫੈਮਿਲੀ ਵਿੱਚੋਂ ਕੋਈ ਪਰਿਵਾਰ ਵਿਛੜ ਜਾਂਦਾ, ਕੋਈ ਜੀਅ ਵਿਛੜ ਜਾਂਦਾ, ਤਾਂ ਆਪਾਂ ਨੂੰ ਇੱਕ ਬਹੁਤ ਵੱਡਾ ਸਦਮਾ ਲੱਗਦਾ। ਅਤੇ ਆਪਣੀ ਇੱਕ ਇਨਸਾਨੀਅਤ ਤੌਰ 'ਤੇ ਆਪਣਾ ਇੱਕ ਫਰਜ਼ ਬਣਦਾ ਵਾ ਕਿ ਉਸ ਭਰਾ ਦੀ ਆਪਾਂ ਮਦਦ ਲਈ ਖੜ੍ਹੇ ਹੋਈਏ, ਕਿਉਂਕਿ ਆਪਾਂ ਉਸ ਭਰਾ ਨੂੰ ਵਾਪਸ ਤਾਂ ਨਹੀਂ ਬੁਲਾ ਸਕਦੇ, ਪਰ ਉਸ ਭਰਾ ਲਈ ਕੁਝ ਨਾ ਕੁਝ ਤਿਲ ਫੁੱਲਾਂ ਦੀ ਭੇਟਾ ਨਾਲ ਆਪਾਂ ਜ਼ਰੂਰ ਆਪਾਂ ਮਦਦ ਕਰ ਸਕਦੇ ਹਾਂ। ਮੈਂ ਅੱਜ ਤੱਕ ਮੇਰੇ ਵੀਡੀਓ ਮੈਨੂੰ ਦੋ ਸਾਲ ਹੋ ਗਏ ਇਸ ਸਿਸਟਮ ਦੇ ਵਿੱਚ ਆਏ ਨੂੰ, ਮੈਂ ਅੱਜ ਤੱਕ ਆਪਣੇ ਤੁਹਾਡੇ ਤੋਂ ਕੁਛ ਨਹੀਂ ਮੰਗਿਆ, ਹਮੇਸ਼ਾ ਹੀ ਤੁਹਾਡਾ ਸਰਬੱਤ ਦਾ ਭਲਾ ਮੰਗਿਆ ਵਾ। ਤਾਂ ਮੇਰਾ ਭਰਾ ਬਣ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਕਿਉਂਕਿ ਇਹ ਵੀਰ ਦੀ ਮਦਦ ਆਪਣਾ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਮੈਂ ਜਦੋਂ ਇੱਥੇ ਆ ਕੇ ਇੱਥੇ ਘਰੇ ਪੁੱਜਿਆ ਨਾ ਮੈਨੂੰ ਤਾਂ ਮੈਨੂੰ ਸ- ਸਦਮਾ ਤਾਂ ਇੱਕ ਬਹੁਤ ਵੱਡਾ ਸੀਗਾ ਕਿ ਯਾਰ ਭਰਾ ਸਾਡਾ ਜ਼ਿੰਦਗੀ ਦਾ ਸਾਡੇ ਤੋਂ ਦੂਰ ਚਲਾ ਗਿਆ। ਪਰ ਜਦੋਂ ਇੱਥੇ ਅੱਗੇ ਮੈਨੂੰ ਘਰ ਵਿੱਚ ਇੱਕ ਗੱਲ ਪਤਾ ਲੱਗੀ ਤਾਂ ਉਹ ਉਸ ਨੇ ਮੈਨੂੰ ਇੱਕ ਹੋਰ ਮਨ ਮੇਰਾ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਘਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਲੱਖੀ ਚੌਹਾਨਕੇ ਵੀਰ ਸੀ ਸਾਡਾ ਮੇਰਾ ਵੀਰ, ਕਿਉਂਕਿ ਫਾਦਰ ਸਾਹਿਬ ਵੀ ਐਕਸਪਾਇਰ ਹੋ ਚੁੱਕੇ ਆ ਅਤੇ ਮੁੰਡਾ ਵੀ ਇਕੱਲਾ ਹੀ ਸੀ ਘਰ ਦੇ ਵਿੱਚ, ਅਤੇ ਭਰਾ ਵੀ ਕੋਈ ਹੈ ਨਹੀਂ, ਚਾਰ ਭੈਣਾਂ ਵਾਂ। ਅਤੇ ਕਹਿਣ ਦਾ ਮਤਲਬ ਘਰ ਦਾ ਘਰ ਸਾਰਾ ਪੱਟਿਆ ਗਿਆ। ਦੋ ਛੋਟੇ ਬੱਚੇ ਆ, ਇੱਕ ਮੁੰਡਾ ਵਾ, ਇੱਕ ਕੁੜੀ। ਮੁੰਡੇ ਦਾ ਵੀ ਕੁਝ ਮਹੀਨਿਆਂ ਪਹਿਲਾਂ ਆਪਾਂ ਇਲਾਜ ਕਰਵਾਇਆ ਸੀ ਕ੍ਰਿਕਟ ਫੈਮਿਲੀ ਨੇ, ਤੁਸੀਂ ਉਦੋਂ ਬਹੁਤ ਮਦਦ ਕੀਤੀ ਸੀਗੀ। ਅਤੇ ਅੱਜ ਉਸ ਵੀਰ ਦੀ ਪੂਰੀ ਫੈਮਿਲੀ ਘਰ ਬਣ ਕੇ ਤਬਾਹ ਹੋ ਚੁੱਕਿਆ। ਘਰ ਦੇ ਵਿੱਚ ਇੱਕ ਕਮਾਉਣ ਵਾਲਾ ਜੀਅ ਵੀ ਨਹੀਂ ਕੋਈ ਬਚਿਆ। ਕਹਿਣ ਦਾ ਮਤਲਬ ਇਹ ਆ ਕਿ ਸਾਰੀ ਜਿਹੜੀ ਘਰ ਜ਼ਿੰਮੇਵਾਰੀ ਸਾਡੀ ਭੈਣ ਦੇ ਉੱਪਰ, ਲੱਖੀ ਚੌਹਾਨਕੇ ਦੀ ਵਾਈਫ ਦੇ ਉੱਪਰ ਆ ਚੁੱਕੀ ਹੈ। ਅਤੇ ਮੈਂ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਹ ਮੌਕਾ ਇੱਕ ਬਹੁਤ ਵਧੀਆ ਮੌਕਾ ਵਾ, ਕਿਉਂਕਿ ਅਸੀਂ ਹਜ਼ਾਰਾਂ ਰੁਪਈਏ ਬਰਬਾਦ ਕਰ ਦਿੰਦੇ ਹਾਂ ਇੱਧਰ ਦੀ ਐਸ਼ ਅਰਸਤੀ ਆਰਾਮ ਦੀ ਜ਼ਿੰਦਗੀ ਦੇ ਵਿੱਚ। ਕਿਤੇ ਆਪਾਂ ਖਾਣ ਵੀ ਚਲੇ ਜਾਂਦੇ ਹਾਂ, ਉੱਥੇ ਆਪਣੇ ਹਜ਼ਾਰਾਂ ਰੁਪਈਏ ਖਰਾਬ ਹੋ ਜਾਂਦੇ ਆ। ਪਰ ਜਿਹੜੀ ਤੁਸੀਂ ਇੱਥੇ ਆਸ ਪਰਿਵਾਰ ਦੀ ਮਦਦ ਲਈ ਸੌ, ਪੰਜਾਹ, ਦੋ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ ਜੋ ਤੁਹਾਡੀ ਪੋਕਟ ਅਲਾਓ ਕਰੇਗੀ, ਜੋ ਤੁਸੀਂ ਦਵੋਗੇ ਨਾ, ਇਹ ਤੁਹਾਡੇ ਸਿੱਧੀ ਉਹ ਦਰਗਾਹ ਉਸ ਵਾਹਿਗੁਰੂ ਦੀ ਕਚਹਿਰੀ ਵਿੱਚ ਤੁਹਾਡੇ ਪੇਸ਼ ਹੋ ਜਾਣੀ ਹੈ। ਇਸ ਕਰਕੇ ਮੇਰੀ ਹਰ ਸਾਰੇ ਭਰਾਵਾਂ ਨੂੰ, ਜਿਹੜੇ ਵੀ ਭਰਾ ਮੇਰੀ ਵੀਡੀਓ ਦੇਖਦੇ ਆ, ਔਰ ਮੇਰੇ ਭਰਾ ਬਣ ਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਹਰ ਉਹ ਐਨ ਆਰ I ਭਰਾ ਤੱਕ ਵੀਡੀਓ ਪਹੁੰਚੇ ਅਤੇ ਹਰ ਉਸ ਵੀਰ ਦਾ ਪੈਸਾ ਜਿਹੜਾ ਜਾ ਵੇਸਟ ਨਾ ਜਾਵੇ ਜਾਈ, ਕਿਉਂਕਿ ਲੋਕ ਬਹੁਤ ਬੈਠੇ ਆ ਜੀ, ਲੋਕ ਬਹੁਤ ਜ਼ਿਆਦਾ ਬੈਠੇ ਆ ਮਦਦ ਕਰਨ ਵਾਸਤੇ, ਲੋਕ ਬਹੁਤ ਜ਼ਿਆਦਾ ਬੈਠੇ ਆ ਚੰਗੇ ਕੰਮ ਕਰਨ ਵਾਸਤੇ, ਬਸ ਉਹ ਉਹਨਾਂ ਨੂੰ ਇੱਕ ਚੰਗੀ ਦਿਸ਼ਾ ਨਹੀਂ ਮਿਲਦੀ। ਅਤੇ ਅੱਜ ਇੱਕ ਬਹੁਤ ਵਧੀਆ ਚੰਗੀ ਦਿਸ਼ਾ ਦੇ ਉੱਪਰ ਅਸੀਂ ਪਰਮਾਤਮਾ ਦੇ ਕਹਿਣ ਦਾ ਮਤਲਬ ਜੇ ਤੁਹਾਡੇ ਦਸ, ਵੀਹ, ਪੰਜਾਹ ਤੁਸੀਂ ਜੋ ਵੀ ਦਓਗੇ ਨਾ, ਉਹ ਸਿੱਧੇ ਪਰਮਾਤਮਾ ਦੀ ਕਚਹਿਰੀ ਵਿੱਚ ਤੁਹਾਡੇ ਮਤਲਬ ਲਿਖੇ ਜਾਣੇ ਆ, ਤੁਹਾਡੇ ਕਰਮਾਂ ਦੇ ਵਿੱਚ ਉਹ ਲਿਖੇ ਜਾਣੇ ਆ। ਇਸ ਕਰਕੇ ਮੇਰਾ ਵੀਰ ਬਹੁਤ ਵੱਡਾ ਸਦਮਾ ਪੁੱਜਿਆ ਵਾ ਪਰਿਵਾਰ ਨੂੰ, ਫੈਮਿਲੀ ਦੇ ਵਿੱਚ ਕੋਈ ਵੀ ਨਹੀਂ ਹੈਗਾ ਵੀਰ ਕਮਾਉਣ ਵਾਲਾ, ਅਤੇ ਇੱਕੋ ਇੱਕ ਲੱਖੀ ਚੌਹਾਨਕੇ ਸਾਡਾ ਵੀਰ ਸੀਗਾ, ਉਹ ਵੀ ਅਲਵਿਦਾ ਕਰ ਗਿਆ ਸਾਨੂੰ ਹਮੇਸ਼ਾ ਹਮੇਸ਼ਾ ਲਈ। ਅਤੇ ਉਸਦੇ ਛੋ ਛੋਟੇ ਛੋਟੇ ਬੱਚੇ ਆ ਦੋ, ਇੱਕ ਮੁੰਡਾ ਇੱਕ ਕੁੜੀ, ਅਤੇ ਇੱਕ ਮਾਤਾ ਜੀ, ਉਹ ਵੀ ਬਿਮਾਰ ਹੀ ਰਹਿੰਦੇ ਆ ਵਿਚਾਰੇ। ਅਤੇ ਮੇਰਾ ਵੀਰ ਬੇਨਤੀ ਆ, ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹ ਪਰਿਵਾਰ ਦੀ ਮਦਦ ਹੋ ਸਕੇ। ਆਪਾਂ ਪਰਿਵਾਰ ਨਾਲ ਮਿਲਾਉਂਦੇ ਹਾਂ ਅਤੇ ਆਓ ਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਹੁਣ ਇਹ ਪਰਿਵਾਰ ਦਾ ਜਿਹੜਾ ਕਿ ਘਰ ਆ, ਆਪਾਂ ਘਰ ਦੇ ਵਿੱਚ ਹੁਣ ਐਂਟਰੀ ਕਰਦੇ ਹਾਂ ਮੇਰਾ ਵੀਰ। ਅਤੇ ਪੂਰਾ ਜਿਹੜਾ ਸਦਮਾ ਪਰਿਵਾਰ ਨੂੰ ਮਿਲਿਆ ਲੱਗਿਆ ਵਾ। ਸਭ ਤੋਂ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜੀ ਸਭ ਤੋਂ ਜਿਹੜੀ ਖਾਸ, ਦੇਖੋ ਜੋ ਚਲੇ ਜਾਂਦੇ ਆ ਉਹ ਦੁਬਾਰਾ ਵਾਪਸ ਨਹੀਂ ਆਉਂਦੇ। ਬਟ ਜਿਹੜੀ ਪ੍ਰੋਬਲਮ ਇਹ ਹੋਈ ਆ ਕਿ ਜਦੋਂ ਮੈਂ ਘਰ ਪਰਿਵਾਰ ਦੇ ਵਿੱਚ ਮੈਂ ਆਇਆ ਨਾ, ਮੈਨੂੰ ਪਤਾ ਲੱਗਿਆ ਵਾ, ਕਿਉਂਕਿ ਸਾਡਾ ਲੱਕੀ ਚੌਹਾਨਕੇ ਵੀਰ ਹਮੇਸ਼ਾ ਸਾਨੂੰ ਮਿਲਦਾ ਸੀ ਟੂਰਨਾਮੈਂਟਾਂ ਦੇ ਉੱਪਰ ਅਤੇ ਬੜਾ ਖੁਸ਼ ਮਿਜਾਜ ਅਤੇ ਬੜਾ ਸਾਊ ਜਿਹੇ ਸੁਭਾਅ ਦਾ ਮਾਲਕ ਸੀ ਵੀਰ ਸਾਡਾ, ਕਿਉਂਕਿ ਵੀਰ ਪਰਿਵਾਰ ਦੇ ਵਿੱਚ ਇਕਲੌਤਾ ਕਮਾਉਣ ਵਾਲਾ ਸੀਗਾ। ਅਤੇ ਭਰਾ ਬਣ ਕੇ ਮੈਂ ਫੇਰ ਵੋਈ ਵਾਰ ਵਾਰ ਗੱਲ ਨੂੰ ਕਹਿੰਦਾ ਕਿ ਪਰਿਵਾਰ ਦੇ ਵਿੱਚ ਇਕਲੌਤਾ ਵੀਰ ਸਾਡਾ ਕਮਾਉਣ ਵਾਲਾ ਸੀਗਾ ਅਤੇ ਉਹ ਵੀ ਵਾਹਿਗੁਰੂ ਨੇ ਸਾਡੇ ਤੋਂ ਵਿਛੋੜੇ ਦੇ ਗਿਆ ਸਾਨੂੰ। ਅਤੇ ਜੋ ਚਲੇ ਜਾਂਦੇ ਉਹ ਵਾਪਸ ਤਾਂ ਨਹੀਂ ਆਉਂਦੇ, ਪਰ ਜਿਹੜੇ ਆਪਾਂ ਹਰ ਇੱਕ ਹਰ ਇੱਕ ਇਨਸਾਨ ਐਨ ਆਰ I ਭਰਾ ਸਾਡੇ ਦੂਰ ਬੈਠੇ ਆ, ਬਾਹਰ ਬੈਠੇ ਆ, ਉਹ ਇੱਕ ਚੰਗੀ ਦਿਸ਼ਾ ਚਾਹੁੰਦੇ ਹੁੰਦੇ ਆ ਕਿ ਸਾਡਾ ਜਿਹੜਾ ਮਤਲਬ ਜਿੱਥੇ ਵੀ ਅਸੀਂ ਮਦਦ ਕਰੀਏ ਉਹ ਚੰਗੀ ਥਾਂ 'ਤੇ ਲੱਗੇ। ਅਤੇ ਅੱਜ ਤੁਹਾਡਾ ਦਿੱਤੇ ਦਸ, ਵੀਹ, ਪੰਜਾਹ ਰੁਪਈਏ, ਸੌ ਰੁਪਈਆ, ਜੋ ਵੀ ਤੁਸੀਂ ਤੁਹਾਡੀ ਪਾਕਟ ਅਲਾਓ ਕਰੇਗੀ, ਉਹ ਸਿੱਧੀ ਉਸ ਪਰਮਾਤਮਾ ਦੀ ਕਚਹਿਰੀ ਵਿੱਚ ਨੋਟ ਹੋਣੇ ਆ ਮੇਰਾ ਵੀਰ। ਕਿਉਂਕਿ ਭਰਾ ਦੇ ਦੋ ਛੋਟੇ ਬੱਚੇ ਆ, ਇੱਕ ਗੁ- ਮੁੰਡਾ ਵਾ, ਇੱਕ ਕੁੜੀ, ਅਤੇ ਮੁੰਡੇ ਅਤੇ ਬੱਚੇ ਦਾ ਫਿਊਚਰ ਬਣਾਉਣ ਵਾਸਤੇ ਆਪਣੀ ਕ੍ਰਿਕਟ ਫੈਮਿਲੀ ਨੂੰ ਬੇਨਤੀ ਆ ਕਿ ਜ਼ਰੂਰ ਆਪਾਂ ਮਦਦ ਕਰਨੀ ਹੈ ਅਤੇ ਆਪਾਂ ਗੱਲਬਾਤ ਕਰਵਾਵਾਂਗੇ ਜੇ ਉਹ ਮਤਲਬ ਕਰਨ ਦੇ ਹਾਲਾਤ ਵਿੱਚ ਹੋਣਗੇ ਸਾਡੇ ਮਾਤਾ ਜੀ, ਅਤੇ ਨਾਲ ਉਹਨਾਂ ਦੇ ਵਾਈਫ ਜੀ ਨਾਲ ਗੱਲ ਕਰਾਵਾਂਗੇ। ਅਤੇ ਬਣੇ ਰਹੋ ਜੀ ਵਲੋਗ ਨਾਲ। ਮਾਤਾ ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਮਾਤਾ ਜੀ। ਮਾਤਾ ਜੀ ਕੋਈ ਗੱਲ ਨਹੀਂ, ਬੈਠੋ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਮਾਤਾ ਜੀ ਬਹੁਤ ਦੁੱਖ ਭਰੀ ਗੱਲ ਆ, ਅਸੀਂ ਤੁਹਾਡੇ ਦੁੱਖ ਦੇ ਵਿੱਚ ਘਟਾ ਤਾਂ ਸਕਦੇ ਨਹੀਂ ਪਰ ਸਾਂਝੇ ਹੋ ਸਕਦੇ ਹਾਂ, ਕਿਉਂਕਿ ਦੁੱਖ ਜਿਹੜਾ ਤੁਹਾਨੂੰ, ਕਿਉਂਕਿ ਕਦੇ ਹੁੰਦੇ ਨਾ ਕਿ ਛੱਡ ਕੇ ਗਏ ਦੀ ਸਦਾ ਘਾਟ ਰੜ ਕੇ, ਦੁੱਖ ਭਾਵੇਂ ਦਿਲਾਂ 'ਚ ਲਕੋਏ ਜਾਂਦੇ ਨੇ, ਆਂਦਰਾਂ 'ਚੋਂ ਨਿਕਲੇ ਉਹ ਲਾਟ ਵੀਰਿਆ, ਮਾਵਾਂ ਕੋਲ ਪੁੱਤ ਜਦੋਂ ਖੋਏ ਜਾਂਦੇ ਨੇ। ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕੋਈ ਚੱਕਰ ਨਹੀਂ ਮਾਤਾ ਜੀ। ਅਤੇ ਮੇਰਾ ਭਰਾ ਬਣ ਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਯਾਰ, ਕਿਉਂਕਿ ਦੇਖੋ ਮਾਤਾ ਦਾ ਇਕਲੌਤਾ ਜਿਗਰ ਦਾ ਟੁਕੜਾ ਸੀਗਾ ਜਿਹੜਾ ਕਿ ਸਦਾ ਲਈ ਵਿਛੋੜੇ ਦੇ ਗਿਆ। ਅਤੇ ਮੈਂ ਚਾਹਾਂਗਾ ਕਿ ਨਾ, ਕਿਉਂਕਿ ਇਹ ਹਾਲਾਤ ਸਿਰਫ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਮੈਂ ਅੱਜ ਤੱਕ ਦੇਖੋ ਜੀ ਜਿੰਨੇ ਵੀ ਆਪਣੇ ਵੀਡੀਓ ਪਾਈਆਂ, ਜਿੰਨੇ ਵੀ ਆਪਾਂ ਕ੍ਰਿਕਟ ਨਾਲ ਜੁੜੇ ਹੋਏ ਹਾਂ, ਮੈਂ ਅੱਜ ਤੱਕ ਆਪਣੇ ਲਈ ਇੱਕ ਰੁਪਈਆ ਨਹੀਂ ਮੰਗਿਆ, ਕਿਉਂਕਿ ਪਰਮਾਤਮਾ ਕੰਮ ਲਈ ਚੱਲੇ, ਉਹ ਕੰਮ ਚੱਲੀ ਜਾਵੇ, ਆਪਣਾ ਰੋਟੀ ਪਾਣੀ ਚੱਲੀ ਜਾਂਦਾ। ਪਰ ਜਦੋਂ ਇਹੋ ਜਿਹੇ ਹਾਲਾਤ ਖੜ੍ਹਾ ਹੁੰਦੇ ਆ ਨਾ, ਤਾਂ ਉਦੋਂ ਬਹੁਤ ਔਖਾ ਹੋ ਜਾਂਦਾ। ਮਾਤਾ ਜੀ ਅਸੀਂ ਤੁਹਾਡਾ ਦੁੱਖ ਦਰਦ ਵੰਡਾਉਣ ਵਾਸਤੇ ਆਏ ਹਾਂ। ਅਤੇ ਲੱਖੀ ਚੌਹਾਨਕੇ ਸਾਡਾ ਬਹੁਤ ਪਿਆਰਾ ਵੀਰ ਸੀਗਾ, ਕਿਉਂਕਿ ਜਦੋਂ ਵੀ ਸਾਨੂੰ ਮਿਲਦਾ ਸੀ ਬੜਾ ਪਿਆਰ, ਬੜੇ ਨਿਮਰਤ ਨਾਲ ਮਿਲਦਾ ਸੀਗਾ। ਅਤੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਦੋ ਸ਼ਬਦ ਲਈ, ਦੋ ਸ਼ਬਦ ਦਰਸ਼ਕਾਂ ਵਾਸਤੇ ਉਹਦੇ ਅੰਤਮ ਅਰਦਾਸ ਲਈ?
ਮੈਨੂੰ ਕੁਛ ਆਉਂਦਾ ਨਹੀਂ, ਕੁਛ ਨਹੀਂ ਆਉਂਦਾ।
ਬੱਚੇ ਬੱਚੇ ਕਿੱਥੇ ਆ ਜੀ? ਦੋ ਦੋਨੇ ਬੇਟਾ ਬੇਟੀ।
ਉਹ ਬੈਠਾ, ਕੁੜੀ ਨੂੰ ਲਿਆਓ, ਮੈਂ ਕਹੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਭੈਣੇ। ਭੈਣੇ ਮੈਂ ਤੁਹਾਨੂੰ ਕੁਛ ਪੁੱਛ ਤਾਂ ਨਹੀਂ ਸਕਦਾ, ਕਿਉਂਕਿ ਫਿਰ ਵੀ ਤੁਸੀਂ ਆਪਣੇ ਬੱਚਿਆਂ ਦੇ ਫਿਊਚਰ ਲਈ ਦੋ ਸ਼ਬਦ ਜ਼ਰੂਰ ਮਾੜਾ, ਮੈਂ ਚਾਹੂੰਗਾ ਜ਼ਰੂਰ ਮਾੜਾ ਮੋਟਾ ਬੋਲਿਓ ਜੀ।
ਖੁਸ਼ੀ ਨੂੰ ਲਿਆਵੋ।
ਚਲੋ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕੋਈ ਸ਼ਬਦ ਨਹੀਂ ਨਿ- ਨਿਕਲ ਰਹੇ। ਤੇ ਬੇਟਾ ਬੇਟੀ ਨੂੰ ਆਪਾਂ ਮਿਲਾਵਾਂਗੇ। ਦੇਖੋ, ਆਹ ਛੋਟਾ ਜਿਹਾ ਬੇਟਾ ਵਾ, ਕਿਉਂਕਿ ਕੀ ਨਾਂ ਪੁੱਤ ਤੇਰਾ ਆਪਣਾ?
ਗੁਰਨੂਰ।
ਗੁਰਨੂਰ, ਕਿੰਨਵੀਂ ਕਲਾਸ 'ਚ ਪੜ੍ਹਦਾ ਹੋ?
ਸੈਵਨਥ।
ਸੈਵਨਥ ਕਲਾਸ 'ਚ। ਤੇ ਤੁਹਾਡਾ ਪਿੱਛੇ ਜੇ ਵੀ ਤੁਹਾਨੂੰ ਥੋੜ੍ਹੀ ਪ੍ਰੋਬਲਮ ਆ ਗਈ ਸੀ ਨਾ, ਕੀ ਪ੍ਰੋਬਲਮ ਆਈ ਸੀ ਪੁੱਤ?
ਖੇਡਦਾ ਹੁਣ ਕ੍ਰਿਕਟ?
ਉਹ ਵੀਰਾ ਬਿਮਾਰ ਸੀ।
ਓਕੇ ਓਕੇ ਤੇ ਕੋਈ ਗੱਲ ਨਹੀਂ ਪੁੱਤ, ਰੋਣਾ ਨਹੀਂ ਗਾ ਮੇਰਾ ਪੁੱਤ, ਰੋਣਾ ਨਹੀਂ ਗਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਸਾਰੇ ਪਰਿਵਾਰ ਤੇਰੇ ਨਾਲ ਹੀ ਆ, ਰੋਣਾ ਨਹੀਂ ਮੇਰਾ ਪੁੱਤ।
ਸ਼ੇਰਾ, ਕੋਈ ਨਹੀਂ, ਕੋਈ ਨਹੀਂ,
ਤੇ ਮੇਰੀ ਗੱਲ ਸੁਣੋ, ਅਸੀਂ ਤੇਰੇ ਨਾਲ ਆ ਮੇਰਾ ਪ- ਨਾਲ ਆ ਪੁੱਤ, ਕੋਈ ਚੱਕਰ ਰੋਣਾ ਨਹੀਂ ਕੋਈ।
ਕੋਈ ਨਹੀਂ ਪੁੱਤ, ਹੌਸਲਾ ਰੱਖ। ਬਹੁਤ ਸ਼ੇਰਾ, ਸ਼ੇਰ ਬਣੀ ਦਾ, ਕੋਈ ਨਹੀਂ। ਚੁੱਪ ਚੁੱਪ ਚੁੱਪ, ਬਸ ਕੋਈ ਨਹੀਂ, ਸਾਰੀ ਸੰਗਤ ਤੇਰੇ ਨਾਲ ਆ, ਚਿੰਤਾ ਨਾ ਕਰ, ਕੋਈ ਨਹੀਂ ਨਾ।
ਕੋਈ ਚੱਕਰ ਨਹੀਂ ਰੋਣਾ ਨਹੀਂ। ਤੇ ਨਾਲ ਮੈਂ ਗੱਲ ਕਰਾਵਾਂਗਾ ਸਾਡੇ ਲੱਕੀ ਚੌਹਾਨਕੇ ਦੇ ਜੀਜਾ ਜੀ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਚੁੱਪ ਮੇਰਾ ਸ਼ੇਰ, ਚੁੱਪ ਚੁੱਪ।
ਕੀ ਨਾਮ ਜੀ ਆਪਣਾ?
ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ। ਇਹ ਕਿਵੇਂ ਲ- ਭਾਣਾ ਮਰ- ਵਾਪਰਿਆ ਜੀ, ਮਾੜਾ ਦੱਸ ਸਕਦੇ ਹੋ ਦੋਸਤ?
ਵੀਰੇ,
ਕੀ ਪ੍ਰੋਬਲਮ ਕੀ ਪੈ ਗਈ ਸੀਗੀ?
ਬਿਮਾਰ ਤਾਂ ਯਾਰ ਉਹ ਹੋਇਆ ਹੀ ਨਹੀਂ।
ਓਕੇ ਜੀ।
ਮੈਂ ਤੈਨੂੰ ਕੀ ਦੱਸਾਂ।
ਕੋਈ ਦੇਖੋ ਜੀ, ਮਤਲਬ ਹਾਲੇ ਬਹੁਤ ਔਖਾ ਹੋ ਗਿਆ ਕਿਸੇ ਨੂੰ ਗੱਲ ਕਰਨਾ, ਕਿਉਂਕਿ ਮੇਰਾ ਕਿਉਂਕਿ ਇਹ ਚੰਗੇ ਵੀਡੀਓ ਸਿਰਫ ਪਾਉਣ ਦਾ ਮਕਸਦ ਸਿਰਫ ਇਹੀ ਆ ਕਿਉਂਕਿ ਸਾਡੇ ਭਰਾ ਦੀ ਮਤਲਬ ਉਸ ਪਰਮਾਤਮਾ ਦੀ ਕਚਹਿਰੀ 'ਚ ਬੈਠਾ ਵੀ ਮੇਰਾ ਵੀਰ ਸਾਨੂੰ ਇਹ ਮਤਲਬ ਉੱਥੇ ਬੈਠਾ ਵੀ ਇਸ ਕਵੇ ਕਿ ਮੇਰੀ ਕ੍ਰਿਕਟ ਫੈਮਿਲੀ ਮੇਰੇ ਨਾਲ ਖੜ੍ਹੀ ਹੈ, ਅਤੇ ਆਪਣਾ ਕ੍ਰਿਕਟ ਫੈਮਿਲੀ ਦਾ ਪੂਰਾ ਫਰਜ਼ ਬਣਦਾ ਨਾਲ ਖੜ੍ਹਨ ਦਾ। ਅਤੇ ਮੇਰਾ ਭਰਾ ਬਣ ਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਥੱਲੇ ਜੂ ਆਪਣੇ ਲੱਖੀ ਚੌਹਾਨਕੇ ਵੀਰ ਦਾ ਗੂਗਲ ਪੇ ਨੰਬਰ ਮੈਂ ਦਿੱਤਾ ਹੋਇਆ ਵਾ, ਤਾਂ ਮੇਰਾ ਵੀਰ ਜੋ ਵੀ ਤਿਲ ਫੁੱਲ ਭੇਟਾ ਇਸ ਨੰਬਰ ਦੇ ਵਿੱਚ ਤੁਸੀਂ ਜ਼ਰੂਰ ਮਦਦ ਕਰਨੀ ਹੈ ਭਰਾ ਦੀ, ਕਿਉਂਕਿ ਅਸੀਂ ਉਸ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਬਟ ਹਾਂ ਉਸਦੇ ਨਾਲ ਇੱਕ ਭਰਾ ਦੇ ਤੌਰ 'ਤੇ ਇੱਕ ਨਾਲ ਆਪਾਂ ਜ਼ਰੂਰ ਖੜ੍ਹ ਸਕਦੇ ਹਾਂ ਮੇਰਾ ਵੀਰ। ਕਿਉਂਕਿ ਇਹ ਦੇਖੋ ਕਿੰਨਾ ਤੁਸੀਂ ਦੇਖ ਸਕਦੇ ਹੋ ਭਰਾ ਦਾ ਵਿਸ਼ੇਸ਼ ਸਨਮਾਨ ਵੀ ਹੋਏ ਹੋਏ ਆ, ਅੰਦਰ ਕਮਰਿਆਂ 'ਚ ਪਏ ਆ ਭਰਾ ਦੇ। ਅਤੇ ਜਿੱਥੇ ਭਰਾ ਜਾਂਦਾ ਸੀਗਾ ਇੱਕ ਵਧੀਆ ਛਾਪ ਛੱਡ ਕੇ ਆਉਂਦਾ ਸੀ ਮੇਰਾ ਵੀਰ। ਅਤੇ ਥੱਲੇ ਲੱਖੀ ਚੌਹਾਨਕੇ ਵੀਰ ਦਾ ਜਿਹੜਾ ਗੂਗਲ ਪੇ ਨੰਬਰ ਮੈਂ ਦਿੱਤਾ ਹੋਇਆ ਵਾ, ਤੁਸੀਂ ਇਸ ਨੰਬਰ 'ਤੇ ਜੋ ਵੀ ਤੁਸੀਂ ਮਦਦ ਕਰਨੀ ਚਾਹੋ ਤਾਂ ਜ਼ਰੂਰ ਭਰਾ ਦੀ ਮਦਦ ਕਰਨੀ, ਕਿਉਂਕਿ ਬੱਚਿਆਂ ਦਾ ਫਿਊਚਰ ਹੁਣ ਆਪਣੀ ਕ੍ਰਿਕਟ ਫੈਮਿਲੀ ਦੇ ਹੱਥ ਵਿੱਚ ਆ। ਅਤੇ ਕ੍ਰਿਕਟ ਫੈਮਿਲੀ ਦਾ ਆਪਣਾ ਫਰਜ਼ ਬਣਦਾ ਵਾ ਕਿ ਜ਼ਰੂਰ ਆਪਾਂ ਇਹਨਾਂ ਦਾ ਆਪਾਂ ਬੜੀ ਆਪਾਂ ਬੱਚਿਆਂ ਦਾ ਫਿਊਚਰ ਜਿਹੜਾ ਸੇਵ ਕਰਨਾ ਵਾ। ਅਤੇ ਦੋ ਬੱਚੇ ਆ ਛੋਟੇ ਛੋਟੇ, ਇੱਕ ਮੁੰਡਾ ਅਤੇ ਇੱਕ ਕੁੜੀ। ਅਤੇ ਮੁੰਡੇ ਨੇ ਆਪਾਂ ਆਪਣੇ ਬੇਟੀ ਬੇਟੀ ਪੁੱਤਰ ਨਾਮ ਕੀ ਤੁਹਾਡਾ?
ਖੁਸ਼ਪ੍ਰੀਤ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
ਨਾਈਨਥ।
ਨਾਈਨਥ ਕਲਾਸ ਦੇ ਵਿੱਚ। ਅਤੇ ਮੈਂ ਯਾਰ ਚਾਹਾਂਗਾ ਕਿ ਯਾਰ ਇਹਨਾਂ ਬੱਚਿਆਂ ਦਾ, ਦੋਨਾਂ ਦਾ ਬੱਚਿਆਂ ਦਾ ਫਿਊਚਰ ਕ੍ਰਿਕਟ ਫੈਮਿਲੀ ਦੇ ਹੱਥ ਵਿੱਚ ਆ, ਅਤੇ ਜ਼ਰੂਰ ਭਰਾ ਬਣ ਕੇ ਇਹ ਭਰਾ ਦੀ ਆਪਾਂ ਹੈਲਪ ਕਰਨੀ ਹੈ। ਪੈਸੇ ਦੇਖੋ ਹਰ ਇਨਸਾਨ ਕੋਲ ਹੈਗੇ ਆ, ਅਤੇ ਪੈਸੇ ਨਾਲ ਕਦੇ ਵੀ ਇਨਸਾਨ ਵਾਪਸ ਨਹੀਂ ਆਉਂਦਾ ਹੁੰਦਾ, ਬਟ ਫਿਰ ਵੀ ਇਹ ਹੁੰਦਾ ਵਾ ਕਿ ਯਾਰ ਕੁਛ ਨਾ ਕੁਛ ਅਸੀਂ ਉਸ ਇਨਸਾਨ ਲਈ ਕੀਤਾ ਵਾ। ਤਾਂ ਸਾਰੀ ਫੈਮਿਲੀ ਨੂੰ, ਆਪਣੀ ਕ੍ਰਿਕਟ ਫੈਮਿਲੀ ਨੂੰ ਮੇਰੀ ਬੇਨਤੀ ਹੈ। ਅਤੇ ਮੈਂ ਗੱਲਬਾਤ ਕਰਾਵਾਂਗੇ, ਪਿੰਡ ਦੇ ਪਤਵੰਤੇ ਸੱਜਣ ਵੀ ਸਾਡੇ ਨਾਲ ਬੈਠੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਜਗਵਿੰਦਰ ਸਿੰਘ ਰਾਜੂ ਜੀ।
ਜਗਵਿੰਦਰ ਸਿੰਘ ਰਾਜੂ ਜੀ। ਲੱਖੀ ਚੌਹਾਨਕੇ ਦੀ ਅਚ- ਅਚਨਚੇਤ ਜਿਹੜੀ ਡੈਥ ਹੋਈ ਆ, ਮਾੜਾ ਜਿਹਾ ਦਰਸ਼ਕਾਂ ਨੂੰ ਮਾੜਾ ਉਸ ਬਾਰੇ।
ਲੱਕੀ ਚੌਹਾਨਕੇ ਜੀ ਮੇਰਾ ਰਿਸ਼ਤੇਦਾਰ ਸੀਗਾ, ਮੇਰਾ ਪਿੰਡ ਮਹਿਲ ਕਲਾਂ।
ਠੀਕ ਹੈ ਜੀ।
ਕ੍ਰਿਕਟ ਖਿਡਾਰੀ ਪ੍ਰੇਮੀ ਨਾਲ ਲੱਕੀ ਚੌਹਾਨਕੇ ਦੇ ਨਾਲ ਜੁੜੇ ਹੋਏ ਸੀਗੇ ਅਤੇ ਵਧੀਆ ਹੋਣਹਾਰ ਇੱਕ ਖਿਡਾਰੀ ਸੀਗਾ, ਕਮੈਂਟਰ ਸੀਗਾ।
ਹੂੰ
ਅਤੇ ਜਿੱਥੇ ਸਾਨੂੰ ਵੀ ਪਰਿਵਾਰਕ ਤੌਰ 'ਤੇ ਘਾਟਾ ਪਿਆ ਗਾ, ਰਿਸ਼ਤੇਦਾਰੀ ਦਾ ਘਾਟਾ ਪਿਆ ਗਾ, ਉੱਥੇ ਸਮੁੱਚੇ ਨਗਰ ਨੂੰ, ਚੁਹਾਣਕੇ ਖੁਰਦ ਨੂੰ ਵੀ ਪੂਰਾ ਘਾਟਾ ਪਿਆ ਵਾ, ਜਾਂ ਕਿ ਨਾ ਹੋਣ ਵਾਲਾ ਪੂਰਾ ਘਾਟਾ ਪਿਆ ਗਾ, ਜਿਹੜਾ ਘਾਟਾ ਨਾ ਤਾਂ ਸਦੀਆਂ ਤੱਕ ਇਹ ਘਾਟਾ ਪੂਰਾ ਹੋ ਸਕਦਾ, ਨਾ ਇਹ ਹੋ ਸਕੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇੱਕ ਇਹ ਜਿਹੜੇ ਅੱਜ ਦੇ ਹਾਲਾਤ ਨੇਗੇ ਆਪਣੇ ਇਸ ਦੇ ਅੱਜ ਦੇ ਸਮਾਜ ਦੇ ਵਿੱਚ ਚੱਲਦੇ ਚੱਲ ਰਹੇ ਨੇਗੇ, ਸਰਕਾਰਾਂ ਬਹੁਤ ਆਉਂਦੀਆਂ ਨੇ, ਦਾਅਵੇ ਕਰਦੀਆਂ ਅਸੀਂ ਨਸ਼ੇ ਖਤਮ ਕਰ ਦਿਆਂਗੇ, ਨਸ਼ੇ ਖਤਮ ਕਰ ਦਿਆਂਗੇ, ਪਰ ਕਿਸੇ ਵੀ ਸਰਕਾਰ ਤੋਂ ਅੱਜ ਤੱਕ ਨਸ਼ੇ ਨੂੰ ਠੱਲ੍ਹ ਨਹੀਂ ਪਈ ਹੈਗੀ। ਇੱਕ ਲੱਖੀ ਚੁਹਾਣਕੇ ਹੋਣਹਾਰ, ਇੱਥੋਂ ਚੁਹਾਣਕੇ ਖੁਰਦ ਦਾ ਜੰਮਪਲ ਬੱਚਾ ਸੀਗਾ, ਜਿਹੜਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਦਾ ਹਰਮਨ ਪਿਆਰਾ ਕਮੈਂਟਰ ਸੀਗਾ। ਹਰ ਇੱਕ ਬੱਚੇ ਨੂੰ ਇਹ ਨਾਲ ਲੈ ਕੇ ਚੱਲਦਾ ਸੀਗਾ, ਚਲੋ ਜੀ ਆਪਾਂ ਚੱਲਦੇ ਹਾਂ ਉੱਥੇ, ਆਪਾਂ ਗਰਾਊਂਡ 'ਚ ਚੱਲਦੇ ਹਾਂ।
ਬਿਲਕੁਲ ਜੀ ਸਹੀ।
ਉਹਨਾਂ ਦੀ ਮਿਹਨਤ ਕਰਾਉਂਦਾ ਸੀਗਾ, ਆਪ ਮਿਹਨਤ ਕਰਾਉਂਦਾ ਸੀਗਾ, ਦੂਰ ਦੂਰ ਉਹਨਾਂ ਨੂੰ ਤੱਕ ਖੇਡਣ ਲੈ ਕੇ ਜਾਂਦਾ ਸੀਗਾ। ਇਹ ਜੀ ਪੰਦਰਾਂ ਤਰੀਕ ਨੂੰ ਅਣਚੇਤ ਕਿਤੇ ਢਿੱਲਾ ਹੋ ਗਿਆ ਮਾੜਾ ਮੋਟਾ।
ਬਿਲਕੁਲ।
ਅਮਲਾ ਸਿੰਘ ਵਾਲੇ ਮੇਰੀ ਵੱਡੀ ਸਾਲੀ ਵਿਆਹੀ ਵੀ ਆ ਸਾਡੀ, ਉੱਥੋਂ ਦੇ ਦੋ ਮੇਰੇ ਭਾਣਜੇ ਨੇਗੇ, ਵਧੀਆ ਉਹਨਾਂ ਦੇ ਨਾਲ ਤੇ ਉਹ ਤਾਲੁਕਾ ਕੰਮ ਧੰਦਾ ਕਰਦਾ ਸੀਗਾ। ਇਹ ਉਹਨਾਂ ਨੂੰ ਇਹਨੂੰ ਐਂ ਹੋ ਗਿਆ ਵੀ ਮੈਂ ਉਹਨਾਂ ਨੂੰ ਉੱਥੇ ਲੈ ਚੱਲਦਾ, ਉਹਨਾਂ ਨੂੰ ਨਾਲ ਲੈ ਜਾਊਂਗਾ, ਮੈਂ ਚੁਹਾਣਕੇ ਨੂੰ ਚਲੇ ਜਾਂਦਾ ਗਾ, ਵੀ ਉੱਥੋਂ ਨੂੰ ਮੈਂ ਨਾਲ ਲੈ ਕੇ ਉਸ ਵੀ ਮੈਂ ਹੋਸਪਿਟਲ ਨੂੰ ਚਲਿਆ ਜਾਊਂਗਾ।
ਠੀਕ ਹੈ ਜੀ।
ਚਲੋ ਇਹ ਮਾੜਾ ਮੋਟਾ ਕਿਤੇ ਰਾਹ ਦੇ ਵਿੱਚ ਢਿੱਲਾ ਹੋ ਗਿਆ, ਮਾੜੀ ਮੋਟੀ ਸੈੱਲਾਂ ਦੀ ਪ੍ਰੋਬਲਮ ਜ਼ਰੂਰ ਸੀਗੀ ਜੀ, ਸੈੱਲ ਖਾਨੀ ਵਧੇ ਨੇ ਜਾਂ ਘਟੇ ਨੇਗੇ ਇਹ ਪਰਮਾਤਮਾ ਨੂੰ ਪਤਾ ਹੈਗਾ।
ਬਿਲਕੁਲ ਜੀ। ਹੂੰ।
ਅਤੇ ਇਹਨੂੰ ਸੈੱਲਾਂ ਦੀ ਪ੍ਰੋਬਲਮ ਨੂੰ ਕਰਕੇ ਉੱਥੋਂ ਚਲੋ ਮੇਰੇ ਸਾਲੀ ਦੇ ਮੁੰਡੇ ਨਾਲ ਇਹਨੂੰ ਲੈ ਗਏ ਨੇਗੇ, ਜਾ ਕੇ ਜਾ ਕੇ ਇਹਨਾਂ ਨੇ ਹੋਸਪਿਟਲ ਲੈ ਕੇ ਗਏ ਨੇਗੇ। ਚਲੋ ਸਾਢੇ ਸੱਤ ਦਸ ਕੁ ਵਜੇ ਨੂੰ ਮੰਨ ਆਉਣ ਤੱਕ ਇੱਕ ਮੌਤ ਹੋ ਗਈ, ਜੋ ਇੱਕ ਸਾਡਾ ਇੱਕ ਪਿਆਰਾ ਬੱਚਾ ਇਸ ਨਗਰ ਦਾ ਸਦਾ ਲਈ ਸਾਡੇ ਤੋਂ ਵਿਛੜ ਗਿਆ। ਹੱਥ ਬੰਨ੍ਹ ਕੇ ਬੇਨਤੀ ਆ ਕਮੈਂਟਰ ਖਿਡਾਰੀ ਜਿੰਨੇ ਵੀ ਕਮੈਂਟਰ ਵਾਲੇ ਪ੍ਰੇਮ ਬਾਹਰ ਬੈਠੇ ਨੇਗੇ ਵੀ ਇਸ ਪਰਿਵਾਰ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਕਰੀ ਜਾਵੇ।
ਨਹੀਂ, ਤੁਹਾਡੇ ਨਾਲ ਆ ਬਿਲਕੁਲ ਜੀ ਅਸੀਂ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ। ਬਿੱਲੇ ਬਾਈ ਜੀ, ਤੁਹਾਡੇ ਨਾਲ ਤਾਂ ਖੇਡਦਾ ਰਿਹਾ ਲੱਕੀ, ਤੁਹਾਡੇ ਨਾਲ ਬਹੁਤ ਜ਼ਿਆਦਾ ਤਿਉ ਪ੍ਰੇਮ ਸੀਗਾ, ਤੁਸੀਂ ਕੀ ਜਾਂ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਈ ਤੁਹਾਨੂੰ ਪਤਾ ਹੀ ਹੈ ਬਈ, ਲੱਖੀ ਵੀਰਾ ਜੋ ਆਪਾਂ ਨੂੰ ਛੱਡ ਕੇ ਇਸ ਦੁਨੀਆ ਤੋਂ ਚਲਿਆ ਗਿਆ ਬਈ। ਵੈਸੇ ਬੋਲਣ ਨੂੰ ਕੋਈ ਸ਼ਬਦ ਤਾਂ ਹੈ ਨਹੀਂ ਬਈ, ਮੈਂ ਇੰਨਾ ਹੀ ਕਹੂੰਗਾ ਵੀ ਬੱਚਿਆਂ ਦਾ ਆਪਾਂ ਫਿਊਚਰ ਸੈੱਟ ਕਰਨਾ ਗਾ ਬਈ। ਹੱਥ ਬੰਨ੍ਹ ਕੇ ਬੇਨਤੀ ਹੈ ਜਿੰਨੇ ਵੀ ਖਿਡਾਰੀ ਨੇ ਵੀਰੇ, ਐਨ ਆਰ I ਭਰਾ ਨੇਗੇ, ਵੀ ਆਪਾਂ ਬੱਚਿਆਂ ਦੀ ਮਦਦ ਕਰਨੀ ਹੈਗੀ। ਲੱਖੀ ਵੀਰੇ ਨੇ ਪਿਛਲੇ ਦਸ ਸਾਲਾਂ ਤੋਂ ਲੱਖੀ ਵੀਰੇ ਦੇ ਨਾਲ ਖੇਡਦੇ ਹੈਗੇ ਬਈ, ਠੀਕ ਆ। ਦਸ ਸਾਲਾਂ ਦੇ ਵਿੱਚ ਜਿੰਨੇ ਵੀ ਮੁੰਡੇ ਨੇਗੇ, ਕਿਸੇ ਨੂੰ ਅੱਜ ਤੱਕ ਉਹਨੇ ਗਲਤ ਰਾਹ ਨਹੀਂ ਪਾਇਆ। ਸਾਰਿਆਂ ਨੂੰ ਮਤਲਬ ਕਿ ਗਰਾਊਂਡ ਦੇ ਵਿੱਚ ਉਹਨੇ ਜੋੜਿਆ ਹੈਗਾ। ਮਤਲਬ ਕਿ ਸਾਰਿਆਂ ਨੂੰ ਹੀ ਪਤਾ ਹੈਗਾ, ਜਿੰਨੇ ਵੀ ਮੁੰਡੇ ਜਾਣਦੇ ਹੈਗੇ, ਹਰੇਕ ਥਾਂ 'ਤੇ ਮੁੰਡੇ ਨੇ ਉਹਨੇ ਸਾਨੂੰ ਲੈ ਕੇ ਜਾਣਾ ਖੇਡਣ ਵਾਸਤੇ। ਅਸੀਂ ਜੇ ਕਿਸੇ ਵੇਲੇ ਕਹਿ ਦੇਣਾ ਵੀ ਅਸੀਂ ਨਹੀਂ ਜਾਣਾ ਹੈਗਾ ਕੋਈ ਕੰਮ ਕਰ, ਉਹ ਸਾਡੇ ਨਾਲ ਵੀ ਕਰਾ ਕੇ ਫਿਰ ਵੀ ਸਾਨੂੰ ਕਹਿੰਦਾ ਸੀ ਨਹੀਂ ਯਾਰ ਵੀ ਜਾਣਾ ਗਾ। ਐਡਾ ਕੁ ਜਜ਼ਬਾ ਸੀ ਬੰਦੇ 'ਚ ਖੇਡਣ ਦਾ, ਨਾਲ ਖੜ੍ਹੇ ਹੋਣ ਦਾ ਬਾਈ।
ਫਿਰ ਵੀ ਮੈਂ ਦੁਬਾਰੇ ਫੇਰ ਕਹਿੰਦਾ ਬਾਈ, ਸਾਰੇ ਜਿੰਨੇ ਵੀ ਇਹ ਵੀਡੀਓ ਨੂੰ ਦੇਖਣਗੇ ਬਾਈ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਭਰਾ ਬਣ ਕੇ, ਅਤੇ ਮੇਰੇ ਭਰਾ ਬੱਚਿਆਂ ਦਾ ਫਿਊਚਰ ਬਣਾਉਣਾ ਗਾ, ਵੱਧ ਤੋਂ ਵੱਧ ਮਦਦ ਕਰੋ ਬਾਈ ਯਾਰ।
ਤਕੜਾ ਕੋਈ ਨਹੀਂ, ਸਾਰਾ ਨਾਲ ਰੱਖ, ਤਕੜਾ ਹੋ
Thank thank you ਮੇਰੇ, ਸ਼ੁਕਰੀਆ ਜੀ।
ਤਕੜਾ।
ਦੇਖੋ ਜੀ, ਆਹ ਦੋ ਬੱਚੇ ਆ ਜੀ, ਮੈਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਇੱਕ ਮੁੰਡਾ ਅਤੇ ਇੱਕ ਕੁੜੀ। ਅਤੇ ਬ ਮੈਂ ਕਹਿੰਦਾ ਬੱਚੇ ਦੇਖੋ, ਮੈਨੂੰ ਪਤਾ ਬੋਲਣਾ ਬਹੁਤ ਔਖਾ ਵਾ, ਪਰ ਤੁਸੀਂ ਵੀ ਫਿਰ ਵੀ ਦੋ ਸ਼ਬਦ ਬੱਚਿਆਂ ਨੂੰ ਆਪਣੇ ਇੱਕ ਰਿਕੁਐਸਟ ਦੇ ਤੌਰ 'ਤੇ ਸਾਰੀ ਕ੍ਰਿਕਟ ਫੈਮਿਲੀ ਜ਼ਰੂਰ।
ਮੇਰਾ ਭਰਾ ਪਲੇਅਰ ਬਣ ਜਾਏ, ਮੇਰਾ ਆਹੀ ਸੁਪਨਾ ਸੀ।
ਚਲੋ ਕੋਈ ਚੱਕਰ ਨਹੀਂ।
ਮੈਨੂੰ ਡਾਕਟਰ ਬਣਾਉਣਾ ਸੀ ਉਹਨੇ।
ਚਲੋ ਬਹੁਤ ਵਧੀਆ ਆਸਾਂ ਤੇ ਉਮੀਦਾਂ ਹੁੰਦੀਆਂ ਪਰਿਵਾਰ ਦੀਆਂ ਕਿ ਬੱਚੇ ਨੂੰ ਡਾਕਟਰ ਬਣਾਉਣ ਵਾਸਤੇ ਬੜੀ ਮਿਹਨਤ ਕਰਦੇ ਲੱਕੀ ਚੌਹਾਨ ਕੇ ਵੀ ਸਾਡਾ, ਅਤੇ ਬੇਟੀ ਵੀ ਬਹੁਤ ਵਧੀਆ ਪੜ੍ਹਦੀ ਹੈ।
ਬਸ ਚੁੱਪ ਚੁੱਪ, ਚੜ੍ਹਦੀ ਕਲਾ, ਬਸ ਬਸ, ਕੋਈ ਨਹੀਂ, ਕੋਈ ਜ਼ਰੂਰ।
ਅਤੇ ਬੱਚਿਆਂ ਦੇ ਆਪਣਾ ਕ੍ਰਿਕਟ ਫੈਮਿਲੀ ਦਾ ਪੂਰਾ ਫਰਜ਼ ਬਣਦਾ ਕਿ ਦੋਨਾਂ ਬੱਚਿਆਂ ਦੀ ਜਿਹੜੀ ਸਟੱਡੀ ਦਾ ਖਰਚਾ ਕ੍ਰਿਕਟ ਫੈਮਿਲੀ ਨੂੰ ਚੱਕਣਾ ਚਾਹੀਦਾ। ਅਤੇ ਮੇਰਾ ਭਰਾ ਜਿੱਥੇ ਜਿੱਥੇ ਵੀ ਵੀਡੀਓ ਪਹੁੰਚੇਗੀ ਤਾਂ ਜ਼ਰੂਰ ਉਹ ਉਸ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਨਾ ਅਤੇ ਜ਼ਰੂਰ ਹੈਲਪ ਵੀ ਕਰਨਾ। ਅਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਇਸ ਵੀਡੀਓ ਦੀ ਸਮਾਪਤੀ ਕਰਦਾ ਵਾਂ। ਅਤੇ ਮੇਰਾ ਭਰਾ ਜ਼ਰੂਰ ਇਸ ਭਰਾ ਦੀ ਮਦਦ ਕਰਨੀ। ਆਪਾਂ ਦੋ ਛੋਟੇ ਛੋਟੇ ਬੱਚਿਆਂ ਦਾ ਫਿਊਚਰ ਜਿਹੜਾ ਹੁਣ ਕ੍ਰਿਕਟ ਫੈਮਿਲੀ ਦੇ ਹੱਥ ਵਿੱਚ ਆ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਕ੍ਰਿਕਟ ਫੈਮਿਲੀ ਦਾ ਅਨਮੋਲ ਹੀਰਾ ਹੱਥ ਤੋਂ ਜਿਹੜਾ ਮਤਲਬ ਵਿਛੜ ਚੁੱਕਿਆ ਵਾ, ਅਤੇ ਉਹ ਹੀਰੇ ਦੇ ਬੱਚੇ ਵੀ ਆਪਣੇ ਤੋਂ ਮਤਲਬ ਫਿਊਚਰ ਆਪਣਾ ਜਿਹੜਾ ਨਾਂ ਬਣਾ ਸਕਣ ਕਿ ਉਹ ਆਪਣੇ ਕਲੰਕ ਨਾ ਮੱਥੇ 'ਤੇ ਲੱਗੇ। ਅਤੇ ਮੇਰਾ ਕ੍ਰਿਕਟ ਫੈਮਿਲੀ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਇਹ ਬੱਚਿਆਂ ਦਾ ਫਿਊਚਰ ਆਪਾਂ ਕ੍ਰਿਕਟ ਫੈਮਿਲੀ ਨੇ ਆਪਣਾ ਅੱਗੇ ਵੱਧ ਕੇ ਆਪਾਂ ਜ਼ਰੂਰ ਆਪਾਂ ਸੇਫ ਕਰਨਾ। ਅਤੇ ਅਨਮੋਲ ਹੀਰਾ ਤਾਂ ਸਾਡੇ ਕੋਲ ਚਲੇ ਗਏ ਆ, ਪਰ ਆਹ ਜੋ ਦੋ ਅਨਮੋਲ ਹੀਰੇ ਆ ਇਹ ਆਪਾਂ ਰੁਲ ਨਹੀਂ ਦੇਣੇ। ਸਾਰੀ ਫੈਮਿਲੀ ਨੂੰ ਮੇਰੀ ਬੇਨਤੀ ਆ ਕਿ ਜ਼ਰੂਰ ਆਪਾਂ ਇਸ ਦੀ ਮਦਦ ਕਰਨੀ ਹੈ। ਅਤੇ ਵੀਰ ਜੀ ਤੁਸੀਂ ਦੋ ਸ਼ਬਦ।
ਇਹੀ ਹੈ ਵੀਰੇ ਵੀ ਆਪਾਂ ਸਮਾਜ ਦੇ ਵਿੱਚ ਰਹਿੰਦੇ ਹੋਏ ਆਪਾਂ ਤਨ ਮਨ ਧਨ ਦੇ ਨਾਲ ਆਪਾਂ ਕਰਦੇ ਹਾਂ, ਕਹਿੰਦੇ ਸਹਾਇਤਾ ਕਰੋ ਵੀ ਇਹਨਾਂ ਦੇ ਇਹ ਵੀ ਆਪਾਂ ਧਨ ਦੇ ਨਾਲ ਆਪਾਂ ਥੋੜ੍ਹੀ ਥੋੜ੍ਹੀ ਸਹਾਇਤਾ ਕਰਕੇ ਸਾਰੇ ਵੀ ਆਪਣਾ ਤਿਲ ਫੁੱਲ ਹਿੱਸਾ ਪਾਓ। ਇਹੀ ਸੇਵਾ ਸਭ ਤੋਂ ਵੱਡੀ ਆ। ਮਹਾਰਾਜ ਦਾ ਵੀ ਇਹੀ ਕਹਿਣਾ ਗਾ, ਇੱਕ ਦੂਜੇ ਦੁੱਖ ਦੇ ਵਿੱਚ ਦੁੱਖ ਵੰਡਿਆ ਜਾਂਦਾ ਗਾ।
ਠੀਕ ਹੈ
ਇਹ ਬੱਚੇ ਨੇ, ਮਾਸੂਮ ਬੱਚੇ ਨੇ, ਇਹਨਾਂ ਨੂੰ ਹੌਸਲਾ ਹੋ ਜਾਊਗਾ, ਇਹ ਦੁੱਖ ਛੇਤੀ ਭੁੱਲ ਜਾਣਗੇ।
ਜੀ।
ਜਦੋਂ ਭੁੱਲਣਾ ਔਖਾ ਗਾ, ਪਰ ਉਹ ਮਲਮ ਦਾ ਕੰਮ ਕਰ ਸਕਦਾ।
ਹੂੰ ਬਿਲਕੁਲ ਜੀ। ਠੀਕ, ਬਹੁਤ
ਸਾਰੀ ਸੰਗਤ ਦਾ ਬੇਨਤੀ ਇਹੀ ਹੈਗੀ, ਥੋੜ੍ਹੀ ਥੋੜ੍ਹੀ ਮਾਇਆ ਕਰਕੇ, ਕੋਈ ਘਰ ਦਾ ਨਹੀਂ ਹੈਗਾ, ਆਪਾਂ ਦੋ ਤਿੰਨ ਸੌ ਰੁਪਈਏ ਦਾ ਤਾਂ ਆਪਾਂ ਬਰਗਰ ਪੀਜ਼ਾ ਵੀ ਖਾ ਜਾਂਦੇ ਹਾਂ, ਕੁਛ ਨਹੀਂ ਪਤਾ ਲੱਗਦਾ ਹੈਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਸੋ ਇਹੀ ਤੁਸੀਂ ਅੱਜ ਦਾ ਸਮਝ ਲਓ ਵੀ ਇਹਨਾਂ ਦੇ ਬੱਚਿਆਂ ਦੇ ਸੇਵਾ ਕੀਤੀ ਹੋਈ, ਮਹਾਰਾਜ ਕਹਿੰਦੇ ਸੇਵਾ ਕੀਤੀ ਹੈ ਜਿਹੜੀ, ਉਹ ਤੁਹਾਡੀ ਦਰਗਾਹ ਵਿੱਚ ਵੀ ਜਾਣੀ ਹੈਗੀ।
ਬਿਲਕੁਲ ਜੀ।
ਸੋ ਇਹੀ ਬੇਨਤੀ ਵੀਰੇ।
ਤੋ ਧੰਨਵਾਦ ਸਾਰਿਆਂ ਦਾ ਜੀ। ਇਸ ਮੈਂ ਵੀਡੀਓ ਦਾ ਸਮਾਪਤੀ ਕਰਦਾ ਪਿਆ। ਅਤੇ ਮੇਰਾ ਭਰਾ ਜਿਵੇਂ ਜਿਵੇਂ ਵੀਡੀਓ ਦੇ ਲੋਕ ਦੇਖੀ ਜਾਣਗੇ ਤਾਂ ਮੇਰਾ ਵੀਰ ਉਵੇਂ ਸ਼ੇਅਰ ਕਰ ਚੱਲਿਓ ਅਤੇ ਜ਼ਰੂਰ ਮਦਦ ਕਰਨੀ ਹੈ। ਜੀਪੇ ਨੰਬਰ ਆਪਾਂ ਥੱਲੇ ਦਿੱਤਾ ਹੋਇਆ ਭਰਾ ਦਾ, ਅਤੇ ਬੱਚਿਆਂ ਦਾ ਫਿਊਚਰ ਹੁਣ ਆਪਣੇ ਹੱਥ ਵਿੱਚ ਹੈ ਮੇਰਾ ਵੀਰ। ਅਤੇ ਉਸ ਭਰਾ ਸਾਡਾ ਸਵਰਗਾਂ ਵਿੱਚ ਬੈਠਾ ਵੀ ਆਪਣੀ ਕ੍ਰਿਕਟ ਫੈਮਿਲੀ ਦੇ ਅਰਦਾਸਾਂ ਕਰੇ ਮੇਰਾ ਵੀਰ ਕਿ ਸਾਡੀ ਮੇਰੀ ਫੈਮਿਲੀ ਮੇਰੇ ਬੱਚਿਆਂ ਨੂੰ ਮੇਰੀ ਕ੍ਰਿਕਟ ਫੈਮਿਲੀ ਨੇ ਸਾਂਭ ਲਿਆ। ਅਤੇ ਇਹੀ ਆਪਾਂ ਅਰਦਾਸਾਂ ਕਰਦੇ ਹਾਂ ਅਤੇ ਵੀਡੀਓ ਦੀ ਸਮਾਪਤੀ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਕੜਾ ਹੋਣਾ ਪੁੱਤ, ਚੰਗਾ ਹੌਸਲਾ ਰੱਖਣਾ, ਕੋਈ ਨਹੀਂ, ਸਾਰੇ ਨਾਲ ਆ, ਕੋਈ ਨਹੀਂ ਤੇਰੇ, ਚੰਗਾ।